ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਲਓ, ਮੈਂ ਕੈਮਰਾ ਕਰਾਂ ਪਹਿਲਾਂ ਸੈੱਟ। ਇਹ ਲਓ ਜੀ। ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਮੀਂਹ ਪੈ ਰਿਹਾ ਬਾਹਰ ਤੇ ਰਾਤ ਦੇ ਵੱਜ ਗਏ ਅੱਠ ਤੇ ਹੁਣ ਆਪਾਂ ਸ਼ਾਪ ਤੋਂ ਆਏ ਹਾਂ। ਅੰਦਰ ਗਰਮੀ ਆ, ਬਾਹਰ ਮੌਸਮ ਬਹੁਤ ਅੱਛਾ ਹੈ। ਤੇ ਬੜੇ ਦਿਨ ਹੋ ਗਏ ਆਪਾਂ ਆਪਣੇ ਕੋਈ ਸਕਿਨ ਕੇਅਰ ਨਹੀਂ ਕੀਤੀ ਹੈਗੀ। ਜੇ ਮੈਂ ਕੈਮਰੇ ਤੇ ਨਹੀਂ ਕੀਤੀ ਤਾਂ ਮੈਂ ਅਦਰਵਾਈਜ਼ ਵੀ ਨਹੀਂ ਕੀਤੀ। ਮੈਂ ਕੈਮਰੇ ਤੇ ਜਦੋਂ ਕਰਦੀ ਰਹਿੰਦੀ ਹਾਂ ਤਾਂ ਫਿਰ ਉਦੋਂ ਮੇਰਾ ਵੀ ਰੂਟੀਨ ਬਣਿਆ ਹੁੰਦਾ। ਤੇ ਹੁਣ ਬੜੇ ਹੀ ਦਿਨ ਹੋ ਗਏ, ਮੈਨੂੰ ਲੱਗਦਾ ਕੋਈ ਪੰਦਰਾਂ ਵੀਹ ਦਿਨ ਹੋ ਗਏ, ਤੇ ਮੈਂ ਵੀ ਫੇਸ ਤੇ ਕੁਝ ਵੀ ਨਹੀਂ ਲਾਇਆ। ਮੈਂ ਵੀ ਸਾਰਾ ਦਿਨ ਉੱਦਾਂ ਹੀ ਤੁਰੀ ਫਿਰਦੀ ਰਹਿੰਦੀ ਹਾਂ। ਤੇ ਉਹ ਮੈਨੂੰ ਵੀ ਨਾ ਇੱਕ ਬਹਾਨਾ ਹੀ ਹੁੰਦਾ, ਮੈਂ ਵਲੌਗ ਦੇਣਾ ਹੁੰਦਾ ਤੇ ਮੈਂ ਫਿਰ ਆਪਦਾ ਸਕਿਨ ਕੇਅਰ ਵੀ ਨਾਲ ਕਰ ਲੈਂਦੀ ਹਾਂ। ਤੇ ਮੈਨੂੰ ਐਂ ਲੱਗਦਾ ਜੇ ਮੈਂ ਛੱਡ ਗਈ ਤਾਂ ਭੈਣਾਂ ਵੀ ਮੈਨੂੰ ਲੱਗਦਾ ਥੋੜ੍ਹੀਆਂ ਸੁਸਤ ਹੋ ਗਈਆਂ ਹੋਣਗੀਆਂ। ਤੇ ਅੱਜ ਭੈਣਾਂ ਨੂੰ ਜਗਾਉਣੇ ਆਪਾਂ। ਬਹੁਤ ਸਾਰੀਆਂ ਭੈਣਾਂ ਦੇ ਫੋਨ ਆਉਂਦੇ ਰਹਿੰਦੇ ਨੇ ਕਿ ਦੀਦੀ, ਸਾਡੇ ਨਾ ਫੇਸ ਨੂੰ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਤੁਹਾਡੀਆਂ ਜਿਹੜੀਆਂ ਰੈਮਡੀਜ਼ ਨੇ ਵਰਤ ਵਰਤ ਕੇ। ਕਈ ਭੈਣਾਂ ਤਾਂ ਇਹੋ ਜਿਹੀਆਂ ਨੇ ਜਿਹੜੀਆਂ ਜੋ ਮੈਂ ਯੂਜ਼ ਕਰਦੀ ਹਾਂ ਉਹ ਨਾਲ ਉਹੀ ਯੂਜ਼ ਕਰੀ ਜਾਂਦੀਆਂ ਨੇ। ਫੇਸ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਸਕਿਨ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ। ਕੱਲ੍ਹ ਕੋਟਕਪੂਰੇ ਤੋਂ ਇੱਕ ਭੈਣ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਹੁਣ ਮੇਰੇ ਰਿਸ਼ਤੇਦਾਰ ਮੈਨੂੰ ਪੁੱਛਣ ਲੱਗੇ ਵੀ ਤੂੰ ਕੀ ਲਾਉਣੀ ਆ, ਪਰ ਕਹਿੰਦੇ ਹਜੇ ਮੈਂ ਦੱਸਿਆ ਨਹੀਂ ਹੈਗਾ। ਤੇ ਕਹਿੰਦੇ ਮੈਨੂੰ ਕਹਿੰਦੇ ਵੀ ਤੂੰ ਬਾਹਰੋਂ ਆਈ ਆ, ਤੂੰ ਕੁਛ ਕਰਾ ਕੇ ਆਈ ਆ। ਪਸੀਨਾ ਬਹੁਤ ਆ ਰਿਹਾ। ਤੇ ਤੂੰ ਕੁਛ ਕਰਾ ਕੇ ਆਈ ਆ? ਕਹਿੰਦੇ। ਮੈਂ ਆਖਿਆ ਨਹੀਂ, ਮੈਂ ਕੁਛ ਨਹੀਂ ਕਰਾ ਕੇ ਆਈ। ਤੇ ਕਹਿੰਦੇ ਬਹੁਤ ਜ਼ਿਆਦਾ ਫਰਕ ਪਿਆ ਮੈਨੂੰ, ਪਰ ਕਹਿੰਦੇ ਮੇਰੇ ਨਾ ਥੋੜ੍ਹੀਆਂ ਥੋੜ੍ਹੀਆਂ ਅੱਖਾਂ ਕੋਲੇ ਰਿੰਕਲਸ ਨੇ। ਕੋਈ ਭੈਣ ਕਹਿੰਦੀ ਥੋੜ੍ਹੀਆਂ ਥੋੜ੍ਹੀਆਂ ਮੱਥੇ ਤੇ ਨੇ, ਕੋਈ ਕਹਿੰਦੀ ਮੇਰੇ ਇੱਥੇ ਨੇ, ਹਨਾ। ਤੇ ਚਲੋ ਜਿੰਨੀਆਂ ਕੁ ਵੀ ਬਚੀਆਂ ਨੇ ਉਹ ਵੀ ਆਪਾਂ ਹਟਾਉਣੀਆਂ ਨੇ, ਠੀਕ ਹੈ ਜੀ। ਤੇ ਮੇਰੇ ਤਾਂ ਨਾ ਹੀ ਮੱਥੇ ਤੇ ਹੈ ਤੇ ਨਾ ਹੀ ਮੇਰੇ ਇੱਥੇ ਹੈ, ਤੇ ਇਸ ਕਰਕੇ ਮੈਂ ਤੁਹਾਡੇ ਵੀ ਨਹੀਂ ਰਹਿਣ ਦੇਣੀਆਂ ਹੈਗੀਆਂ। ਤੇ ਆਪਾਂ ਆਪਾਂ ਵੀ ਅੱਜ ਆਪਣਾ ਫੇਸ ਆ ਜਿਹੜਾ ਥੋੜ੍ਹਾ ਜਿਹਾ ਸਾਫ਼ ਕਰੀਏ। ਬੜਾ ਲੰਬਾ ਟਾਈਮ ਹੋ ਗਿਆ ਮੇਰਾ, ਤੁਹਾਨੂੰ ਪਤਾ ਹੀ ਹੈ ਹਨਾ ਵੀ ਮੈਂ ਸਾਰਾ ਦਿਨ ਇੱਦਾਂ ਹੀ ਤੁਰੀ ਫਿਰਦੀ ਰਹਿੰਦੀ ਹਾਂ। ਤੇ ਰਾਤ ਨੂੰ ਜੇ ਮੈਂ ਆਪਾਂ ਇਸ ਤਰ੍ਹਾਂ ਦਾ ਕੋਈ ਵਲੌਗ ਦੇਣਾ ਹੋਵੇ ਤਾਂ ਮੈਨੂੰ ਵੀ ਥੋੜ੍ਹਾ ਫਾਇਦਾ ਹੋ ਜਾਂਦਾ। ਲਓ ਜੀ, ਆਪਾਂ ਲਵਾਂਗੇ ਬੇਸਣ। ਬੇਸਣ ਤਾਂ ਸਭ ਤੋਂ ਦੁਨੀਆ ਦੀ ਸਭ ਤੋਂ ਬੈਸਟ ਥਿੰਗ ਹੈ। ਤੇ ਇਹ ਹੈਗਾ ਜੀ ਆਪਣੇ ਕੋਲੇ ਚਾਵਲਾਂ ਦਾ ਆਟਾ। ਦੋਨੋਂ ਚੀਜ਼ਾਂ ਇੱਕੋ ਜਿਹੀ ਕੁਆਂਟਿਟੀ ਦੇ ਵਿੱਚ ਆਪਾਂ ਲੈ ਲਈਆਂ, ਹਾਫ ਹਾਫ ਚਮਚ ਲਿਆ ਹੈਗਾ ਆਪਾਂ। ਤੇ ਹੁਣ ਮੈਂ ਲਵਾਂਗੀ ਸ਼ਹਿਦ। ਸ਼ਹਿਦ ਤਾਂ ਆਪਣੇ ਬਿਲਕੁਲ ਨਹੀਂ ਰਹਿਣ ਦੇਊਗਾ ਰਿੰਕਲਸ, ਇਹਨੇ ਤਾਂ ਖਤਮ ਕਰ ਦੇਣੀਆਂ ਨੇ। ਸੋ ਇਹਨੂੰ ਵੀ ਜ਼ਰੂਰ ਯੂਜ਼ ਕਰਾਂਗੇ ਆਪਾਂ। ਲਓ, ਥੋੜ੍ਹਾ ਜਿਹਾ ਪਾਉਂਗੀ, ਬਹੁਤ ਜ਼ਿਆਦਾ ਨਾ ਪਾਇਓ, ਫਿਰ ਬਹੁਤ ਜ਼ਿਆਦਾ ਹੀ ਚਿਪਚਿਪਾ ਜਿਹਾ ਹੋ ਜਾਂਦਾ। ਚੌਥਾ ਹਿੱਸਾ ਪਾਇਆ ਮੈਂ ਚਮਚ ਦਾ, ਤੀਜਾ ਵੀ ਨਹੀਂ, ਚੌਥਾ ਕੀ ਪਾਇਆ। ਚੰਗੀ ਤਰ੍ਹਾਂ ਇਹਨੂੰ ਇਹਦੇ 'ਚ ਕਰ ਲਾਂਗੇ ਆਪਾਂ ਮਿਕਸ।
ਤੇ ਹੁਣ ਇਹਦੇ ਵਿੱਚ ਥੋੜ੍ਹਾ ਦੁੱਧ ਪਾਵਾਂਗੇ। ਦੁੱਧ ਮੇਰਾ ਜਿਹੜਾ ਹੈਗਾ ਉਹ ਗਰਮ ਕੀਤਾ ਹੋਇਆ, ਫਰਿੱਜ 'ਚ ਰੱਖਿਆ ਹੋਇਆ ਸੀਗਾ, ਤੇ ਇਹ ਆਪਾਂ ਉਹ ਵਾਲਾ ਪਾਇਆ, ਠੀਕ ਹੈ। ਜੇ ਕੱਚਾ ਹੋਵੇ ਤੁਸੀਂ ਕੱਚਾ ਪਾ ਲਓ, ਬਹੁਤ ਅੱਛੀ ਗੱਲ ਹੈ, ਪਰ ਆਪਣੇ ਕੋਲ ਨਹੀਂ ਸੀਗਾ ਕੱਚਾ, ਗਰਮ ਕਰਕੇ ਹੀ ਆਪਾਂ ਫਰਿੱਜ 'ਚ ਰੱਖਦੇ ਹੁੰਦੇ ਹਾਂ। ਸਾਰੀਆਂ ਭੈਣਾਂ ਮੈਨੂੰ ਲੱਗਦਾ ਇੱਦਾਂ ਹੀ ਰੱਖਦੀਆਂ ਹੋਣਗੀਆਂ, ਗਰਮੀ ਆ ਨਾ, ਸਰਦੀ 'ਚ ਤਾਂ ਫਿਰ ਵੀ ਥੋੜ੍ਹਾ ਬਹੁਤ ਆਪਾਂ ਰੱਖ ਲੈਂਦੇ ਹਾਂ ਇੱਦਾਂ। ਲਓ, ਇਸ ਤਰ੍ਹਾਂ ਦਾ ਪੇਸਟ ਤੁਸੀਂ ਬਣਾ ਲਿਓ। ਪੈਕ ਸਾਰੀਆਂ ਭੈਣਾਂ ਨੂੰ ਪਤਾ, ਬਹੁਤਾ ਦੱਸਣ ਦੀ ਮੈਨੂੰ ਲੱਗਦਾ ਮੈਨੂੰ ਲੋੜ ਨਹੀਂ ਹੈਗੀ ਕਿ ਪੈਕ ਕਿਸ ਤਰ੍ਹਾਂ ਬਣਦਾ, ਉਹ ਸਾਰੀਆਂ ਨੂੰ ਪਤਾ ਹੈ। ਫਿਰ ਵੀ ਆਪਾਂ ਜਦੋਂ ਲਾਵਾਂਗੇ ਤੁਹਾਨੂੰ ਪਤਾ ਲੱਗ ਜੂਗਾ। ਦੇਖ ਦੇਖ ਕੇ ਹੀ ਆਪਾਂ ਦੁੱਧ ਆ ਜਿਹੜਾ ਉਹ ਐਡ ਕਰਦੇ ਜਾਣਾ ਇਹਦੇ ਵਿੱਚ। ਕੰਸਿਸਟੈਂਸੀ ਹੈ ਜਿਹੜੀ ਸਹੀ ਰਵੇ, ਬਹੁਤ ਜ਼ਿਆਦਾ ਪਤਲੀ ਵੀ ਨਾ ਹੋਵੇ ਤੇ ਬਹੁਤ ਜ਼ਿਆਦਾ ਗਾੜ੍ਹੀ ਵੀ ਨਾ ਹੋਵੇ। ਤੇ ਨਾਲ ਨਾਲ ਥੋੜ੍ਹੀਆਂ ਜਿਹੀਆਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ ਤੇ ਨਾਲ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰ ਲਈਏ। ਅੱਜ ਕਿਸੇ ਦਾ ਮੈਨੂੰ ਕਮੈਂਟ ਆਇਆ ਸੀ, ਇੱਕ ਤਾਂ ਭੈਣਾਂ ਨੇ ਕਿਹਾ ਸੀਗਾ ਕਿ ਜਿਹੜੇ ਆਪਾਂ ਅੱਪੇ ਬਣਾਏ ਸੀਗੇ ਵੀ ਉਹ ਵਿੱਚੋਂ ਕੱਚੇ ਤਾਂ ਨਹੀਂ ਰਹਿੰਦੇ ਹੈਗੇ। ਬਿਲਕੁਲ ਕੱਚੇ ਨਹੀਂ ਰਹਿੰਦੇ ਜੀ, ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਰੀਅਲੀ ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਠੀਕ ਹੈ ਜੀ। ਤੇ ਉਹਦੇ ਵਿੱਚ ਮੈਂ ਕਈ ਸਾਰੀਆਂ ਚੀਜ਼ਾਂ ਬਣਾ ਕੇ ਦੇਖਣੀਆਂ ਨੇ। ਇੱਕ ਭੈਣ ਦਾ ਮੈਨੂੰ ਅੱਜ ਫੋਨ ਆਇਆ ਸੀ ਮੁਕਤਸਰ ਤੋਂ, ਚਰਨਜੀਤ ਦਾ, ਧਰਮਕੋਟ ਤੋਂ ਹੈ ਐਕਚੁਅਲੀ, ਮੈਂ ਮੁਕਤਸਰ ਲਿਖਿਆ ਹੋਇਆ ਉਹਨਾਂ ਦਾ ਫੋਨ ਨੰਬਰ ਹੈ ਨਾ, ਸੇਵ ਕੀਤਾ ਹੋਇਆ, ਚਰਨਜੀਤ ਮੁਕਤਸਰ। ਉਹ ਕਹਿੰਦੇ ਵੀ ਉਹ ਮੈਂ ਆਪਣੀ ਹੈਲਥ ਦਾ ਕਹਿੰਦੇ ਬਹੁਤ ਜ਼ਿਆਦਾ ਖਿਆਲ ਰੱਖ ਰਹੀ ਹਾਂ, ਸੋ ਮੈਂ ਓਇਲੀ ਕੁਛ ਵੀ ਖਾਣਾ ਨਹੀਂ ਚਾਹੁੰਦੀ ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਬੇਸਣ ਦੇ ਜਿਹੜੇ ਪਕੌੜੇ ਆ ਉਹ ਬਣ ਜਾਂਦੇ ਆ। ਦੇਖੋ, ਬੇਸਣ ਆ ਜਿਹੜਾ ਉਹ ਥੋੜ੍ਹਾ ਜਿਹਾ ਸੇਕ ਵੱਧ ਲੈਂਦਾ। ਹੁਣ ਮੈਂ ਇਹਦੇ 'ਚ ਬਣਾ ਕੇ ਦੇਖੂੰਗੀ, ਉਹਨਾਂ ਨੂੰ ਮੈਂ ਕਿਹਾ ਕਿ ਮੈਨੂੰ ਟਰਾਈ ਕਰ ਲੈਣ ਦਿਓ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ ਜੀ। ਆਪਾਂ ਸਹੀ ਦੱਸਾਂਗੇ, ਕੁਛ ਗਲਤ ਰਾਏ ਤੁਹਾਨੂੰ ਦਿੰਦੇ ਨਹੀਂ ਆ। ਲਓ ਜੀ, ਹੁਣ ਆਪਾਂ ਇਹ ਲਾ ਲਈਏ। ਤੇ ਇੱਕ ਭੈਣ ਨੇ ਕਿਹਾ ਸੀ, ਭੈਣੇ ਨਮਕਦਾਨੀ ਹੈ ਜਿਹੜੀ ਉਹ ਚੇਂਜ ਕਰ ਲਓ। ਬਿਲਕੁਲ, ਮੈਨੂੰ ਤਾਂ ਨਾ ਸ਼ਰਮ ਵੀ ਆਉਣ ਲੱਗ ਗਈ ਜੀ ਤੁਹਾਡੇ ਤੋਂ ਹੁਣ ਵੀ ਨਮਕਦਾਨੀ ਹੁਣ ਮੈਨੂੰ ਚੇਂਜ ਕਰ ਲੈਣੀ ਚਾਹੀਦੀ ਹੈ। ਹੁਣ ਤਾਂ ਭੈਣਾਂ ਮੈਨੂੰ ਟੋਕਣ ਵੀ ਲੱਗ ਗਈਆਂ। ਚਲੋ ਟੋਕਦਾ ਤਾਂ ਆਪਦਾ ਹੀ ਹੁੰਦਾ, ਬੇਗਾਨੇ ਤਾਂ ਟੋਕਦੇ ਨਹੀਂ ਹੁੰਦੇ। ਤੇ ਮੈਂ ਕਰਨੀ ਆ ਜੀ ਚੇਂਜ, ਇਹ ਵੀ ਮੈਂ ਔਨਲਾਈਨ ਹੀ ਮੰਗਾਉਂਗੀ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਮੈਂ ਦੁਕਾਨ 'ਤੇ ਜਾ ਕੇ ਲੈ ਕੇ ਆਵਾਂ, ਠੀਕ ਹੈ ਜੀ। ਤੇ ਜ਼ਰੂਰ ਲੈ ਕੇ ਆਉਂਗੀ ਜੀ, ਜਦੋਂ ਲੈ ਕੇ ਆਈ ਤੁਹਾਨੂੰ ਜ਼ਰੂਰ ਦਿਖਾਉਂਗੀ, ਬਦਲ ਦਾਂਗੀ। ਤੁਸੀਂ ਨਾ ਇਗਨੋਰ ਕਰ ਦਿਆ ਕਰੋ ਮੇਰੀ ਨਮਕਦਾਨੀ, ਦੇਖਿਆ ਹੀ ਨਾ ਕਰੋ ਵਲੋਗ ਦੇ ਵਿੱਚ, ਠੀਕ ਹੈ ਜੀ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਮੈਂ ਲੁਕੋਵਾਂ ਲੁਕੋਵਾਂ, ਪਰ ਉਹ ਫੇਰ ਦਿਖ ਜਾਂਦੀ ਹੈ ਤੁਹਾਨੂੰ। ਥੋੜ੍ਹੀ ਦੇਰ ਆਪਾਂ ਇਹਦੀ ਮਸਾਜ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਪੈਕ ਨੂੰ ਲਾ ਕੇ ਰੱਖ ਲਾਂਗੇ ਤੇ ਸੁੱਕਣ ਦੇਵਾਂਗੇ, ਠੀਕ ਹੈ। ਲੇਡੀਜ਼ ਦੇ ਜ਼ਿਆਦਾਤਰ ਰਿੰਕਲਸ ਨੇ ਜਿਹੜੀਆਂ ਜਾਂ ਤਾਂ ਉਹ ਆਉਂਦੀਆਂ ਹੁੰਦੀਆਂ ਨੇ ਇਹਨਾਂ ਇਹਨਾਂ ਚੀਜ਼ਾਂ 'ਤੇ, ਤੇ ਜਾਂ ਫਿਰ ਫੋਰਹੈੱਡ 'ਤੇ ਆਉਂਦੀਆਂ ਨੇ, ਜਾਂ ਇੱਥੇ ਇੱਥੇ ਆਉਂਦੀਆਂ ਹੁੰਦੀਆਂ ਨੇ। ਇਸ ਕਰਕੇ ਆਪਾਂ ਨੂੰ ਆਪਣੇ ਫੇਸ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹਲਕੀ ਹਲਕੀ ਮਸਾਜ ਕਰਨੀ ਹੈ ਇਸ ਤਰ੍ਹਾਂ ਤੁਸੀਂ। ਇੱਦਾਂ ਮਸਾਜ ਦੇ ਸਟੈਪ ਵੀ ਦੇਖ ਲਿਆ ਕਰੋ ਨਾਲ, ਮੈਂ ਕਿਵੇਂ ਕਰ ਰਹੀ ਹਾਂ। ਇੱਦਾਂ ਬਾਹਰ ਨੂੰ ਇੱਧਰਲੇ ਹੱਥ ਨਾਲ, ਆਹ ਦੇਖੋ, ਹੁਣ ਦੋਨਾਂ ਹੱਥਾਂ ਨਾਲ ਮੈਂ ਇੱਦਾਂ ਬਾਹਰ ਨੂੰ ਲੈ ਕੇ ਜਾ ਰਹੀ ਹਾਂ। ਬਹੁਤ ਜ਼ਿਆਦਾ ਜ਼ੋਰ ਨਾਲ ਕਰਨ ਦੀ ਲੋੜ ਨਹੀਂ ਹੈਗੀ, ਆਰਾਮ ਨਾਲ ਕਰ ਲਿਓ ਤੁਸੀਂ, ਠੀਕ ਹੈ ਜੀ। ਫਿਰ ਇੱਥੋਂ ਇਸ ਤਰ੍ਹਾਂ ਕਰ ਲਿਓ।
ਅੰਦਰੋਂ ਇੱਦਾਂ ਬਾਹਰ ਨੂੰ। ਇਹ ਨਾ ਫੇਸ਼ੀਅਲ ਦੇ ਸਟੈਪ ਹੀ ਹੁੰਦੇ ਨੇ ਜੀ ਇਦਾਂ ਦੇ, ਹੋਰ ਕੁਝ ਨਹੀਂ ਹੈ ਇਹ। ਜਿਹੜੀਆਂ ਭੈਣਾਂ ਕਰਾਉਂਦੀਆਂ ਨੇ ਉਹਨਾਂ ਨੂੰ ਪਤਾ ਹੋਊਗਾ ਕਿ ਫੇਸ਼ੀਅਲ ਸਟੈਪ ਹੁੰਦੇ ਨੇ। ਬਹੁਤ ਸਾਰੀਆਂ, ਮੈਨੂੰ ਨਾ ਬੜੀ ਖੁਸ਼ੀ ਹੁੰਦੀ ਹੈ ਜੀ, ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਪਾਰਲਰ ਜਾਣਾ ਹੀ ਛੱਡਤਾ ਔਰ ਅਸੀਂ ਜਿਹੜੀਆਂ ਕਰੀਮਾਂ ਵਗੈਰਾ ਬਾਜ਼ਾਰ ਦੀਆਂ ਸੀ ਉਹ ਲਾਉਣੀਆਂ ਹੀ ਛੱਡਤੀਆਂ। ਮੈਨੂੰ ਬਹੁਤ ਚੰਗਾ ਲੱਗਦਾ, ਕਹਿੰਦੇ ਬਹੁਤ ਜ਼ਿਆਦਾ ਫਰਕ ਪਿਆ ਹੁਣ, ਕਹਿੰਦੇ ਸਾਡਾ ਫੇਸ ਹੈ ਜਿਹੜਾ ਬਲਕਿ ਜ਼ਿਆਦਾ ਅੱਛਾ ਹੋ ਗਿਆ ਪਹਿਲਾਂ ਨਾਲੋਂ, ਜਦੋਂ ਅਸੀਂ ਫੇਸ਼ੀਅਲ ਕਰਾਉਂਦੇ ਸੀ ਉਹਦੇ ਨਾਲੋਂ ਹੁਣ ਜ਼ਿਆਦਾ ਅੱਛਾ ਹੋ ਗਿਆ। ਦੇਖੋ, ਨੈਚੁਰਲ ਚੀਜ਼ਾਂ ਨੈਚੁਰਲ ਹੀ ਹੁੰਦੀਆਂ ਨੇ। ਆਪਾਂ ਤੁਹਾਨੂੰ ਬਿਲਕੁਲ ਨਹੀਂ ਕਹਿੰਦੇ ਕਿ ਤੁਸੀਂ ਪਾਰਲਰ ਨਾ ਜਾਓ, ਪਰ ਨਾਲ ਨਾਲ ਇਹ ਚੀਜ਼ਾਂ ਵਰਤਣੀਆਂ ਬਹੁਤ ਜ਼ਰੂਰੀ ਨੇ। ਗੱਲ ਇਹ ਹੈ ਵੀ ਪਾਰਲਰ 'ਚ ਜਾ ਕੇ ਨਾ ਸਵਾਦ ਜਾਂ ਪੈਸੇ ਪੂਸੇ ਲਾ ਕੇ ਵਾਹਵਾ ਆ ਜਾਂਦਾ, ਫਿਰ ਸਾਨੂੰ ਲੱਗਦਾ ਕਿ ਸਾਡਾ ਫੇਸ ਚਮਕ ਗਿਆ। ਇੱਕ ਤਾਂ ਪੈਸੇ ਲਾ ਕੇ ਸਵਾਦ ਆਉਂਦਾ, ਜਿਹਦੇ 'ਚ ਜ਼ਿਆਦਾ ਪੈਸੇ ਲੱਗੇ ਹੋਣ ਸਾਨੂੰ ਲੱਗਦਾ ਇਹ ਚੀਜ਼ ਜ਼ਿਆਦਾ ਚੰਗੀ ਹੈ, ਠੀਕ ਹੈ। ਤੇ ਦੂਜਾ ਇਹ ਹੈ ਕਿ ਆਪਾਂ ਉੱਥੇ ਆਰਾਮ ਨਾਲ ਜ਼ਿਆਦਾ ਲੇਟ ਜਾਣਾ ਹੁੰਦਾ, ਬੈੱਡ ਲੱਗੇ ਹੁੰਦੇ ਨੇ ਤੇ ਜਾਂ ਚੇਅਰ ਤੇ ਇਸ ਤਰ੍ਹਾਂ ਲੇਟ ਜਾਣਾ ਤੇ ਉਹਨਾਂ ਨੇ ਆਪਣੇ ਕਰੀ ਜਾਣਾ ਤੇ ਆਪਾਂ ਨੂੰ ਬਹੁਤ ਮਜ਼ਾ ਆਉਂਦਾ, ਠੀਕ ਹੈ। ਇੰਨਾ ਹੀ ਫਰਕ ਹੈ ਤੇ ਬਾਕੀ ਤਾਂ ਲਾ ਤਾਂ ਸਾਰੇ ਕੈਮੀਕਲ ਹੀ ਰਹੇ ਹੁੰਦੇ ਨੇ, ਹਨਾ। ਇਸ ਲਈ ਇੰਨੇ ਕੁ ਚਿਰ ਦਾ ਕੋਈ ਪੰਦਰਾਂ ਵੀਹ ਮਿੰਟ ਦਾ ਰੈਸਟ ਲੈਣ ਵਾਸਤੇ ਤੁਸੀਂ ਇੰਨੇ ਪੈਸੇ ਨਾ ਖਰਚਿਆ ਕਰੋ। ਬਾਕੀ ਤਾਂ ਤੁਹਾਡੀ ਮਰਜ਼ੀ ਹੈ। ਦੇਖੋ, ਆਪਾਂ ਪਾਰਲਰ ਥੋੜ੍ਹੀ ਬੰਦ ਕਰਾਉਣ ਲੱਗੇ ਹਾਂ। ਜਾਣਾ ਹੈ ਤੁਸੀਂ ਪਾਰਲਰ ਵੀ ਜਾਓ, ਆਪਾਂ ਇਹ ਨਹੀਂ ਕਹਿੰਦੇ ਨਾ ਜਾਓ, ਪਰ ਨਾਲ ਨੈਚੁਰਲ ਚੀਜ਼ਾਂ ਜ਼ਰੂਰ ਯੂਜ਼ ਕਰਦੇ ਰਹੋ, ਕਿਉਂਕਿ ਇਹਨਾਂ ਦਾ ਇਫੈਕਟ ਲੌਂਗ ਲਾਸਟਿੰਗ ਹੁੰਦਾ ਹੈ ਤੇ ਜਿਹੜੀਆਂ ਕਰੀਮਾਂ ਕਰੂਮਾਂ ਹੁੰਦੀਆਂ ਨੇ ਉਹਨਾਂ ਦੇ ਇਫੈਕਟ ਜਾਂ ਫੇਸ਼ੀਅਲ ਦੇ ਇਫੈਕਟ ਉਹ ਸ਼ੋਰਟ ਟਾਈਮ ਲਈ ਹੁੰਦੇ ਨੇ, ਬਹੁਤ ਥੋੜ੍ਹੇ ਸਮੇਂ ਰਹਿੰਦੇ ਨੇ ਉਹਨਾਂ ਦੇ। ਲਓ ਜੀ, ਇਹ ਵਾਲੇ ਸਟੈਪ ਨੇ ਆਪਣੇ, ਇਹਨੂੰ ਤੁਸੀਂ ਕਰ ਲਿਓ ਪੰਜ ਸੱਤ ਮਿੰਟ, ਬਹੁਤ ਜ਼ਿਆਦਾ ਟਾਈਮ ਵੀ ਜ਼ੋਰ ਲਾਉਣ ਦੀ ਲੋੜ ਨਹੀਂ ਹੈਗੀ ਤੇ ਪੰਜ ਸੱਤ ਮਿੰਟ ਕਰ ਲਿਓ ਇਹਨੂੰ। ਪੰਜ ਸੱਤ ਮਿੰਟਾਂ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਿਹੜਾ ਵੀ ਬਚਿਆ ਹੈਗਾ ਮਟੀਰੀਅਲ ਇਹ ਆਪਾਂ ਫਿਰ ਲਾ ਲਾਂਗੇ ਆਪਣੇ ਫੇਸ ਦੇ ਉੱਪਰ। ਪੰਜ ਸੱਤ ਮਿੰਟ ਇਸ ਤਰ੍ਹਾਂ ਤੁਸੀਂ ਮਸਾਜ ਕਰੀ ਚੱਲਿਓ ਜਿਹੜੇ ਸਟੈਪ ਮੈਂ ਤੁਹਾਨੂੰ ਦੱਸੇ ਨੇ।
ਲਓ ਜੀ, ਮੈਨੂੰ ਲੱਗਦਾ ਮੈਨੂੰ ਇੰਨੀ ਕੁ ਕਾਫੀ ਹੈ, ਜ਼ਿਆਦਾ ਲੋੜ ਨਹੀਂ ਹੈਗੀ। ਇੱਕ ਨਾ ਪਾਣੀ ਜ਼ਿਆਦਾ ਪੀਆ ਕਰੋ, ਕਾਫੀ ਜ਼ਿਆਦਾ ਪਾਣੀ ਦੀ ਜ਼ਰੂਰਤ ਹੈਗੀ ਹੈ। ਜੇ ਤੁਹਾਨੂੰ ਨਹੀਂ ਵੀ ਪਿਆਸ ਲੱਗਦੀ ਨਾ, ਤਾਂ ਵੀ ਯਾਦ ਕਰਕੇ ਪੀਆ ਕਰੋ ਵੀ ਪੀਣਾ ਹੈ, ਕਿਉਂਕਿ ਜਿਹੜੇ ਭੈਣਾਂ ਜ਼ਿਆਦਾ ਏਸੀ ਵਗੈਰਾ 'ਚ ਰਹਿੰਦੀਆਂ ਨੇ, ਉਹਨਾਂ ਨੂੰ ਜ਼ਿਆਦਾ ਪਿਆਸ ਨਹੀਂ ਲੱਗਦੀ। ਹੁਣ ਸਾਡੇ ਵਰਗੇ ਤਾਂ ਸਾਰਾ ਦਿਨ ਤਾਂ ਬਾਹਰ ਰਹਿੰਦੇ ਹਾਂ, ਡਿਊਟੀ ਤੇ ਵੀ ਬਾਹਰ, ਸਾਡੇ ਕਿਹੜਾ ਉੱਥੇ ਏਸੀ ਚੱਲਦੇ ਨੇ ਜੀ, ਤੇ ਸਾਨੂੰ ਅਸੀਂ ਤਾਂ ਗਰਮੀ 'ਚ ਪੀ ਲੈਂਦੇ ਹਾਂ ਹਨਾ ਪਾਣੀ। ਪਰ ਜੇ ਆਪਾਂ ਘਰ ਹੋਈਏ ਨਾ ਤੇ ਏਸੀ ਚੱਲਦਾ ਹੋਵੇ, ਏਸੀ 'ਚ ਬੈਠੇ ਰਹੀਏ ਸਾਰਾ ਦਿਨ, ਬਿਲਕੁਲ ਵੀ ਪਿਆਸ ਨਹੀਂ ਲੱਗਦੀ। ਸੋ ਜੇ ਤੁਸੀਂ ਜ਼ਿਆਦਾ ਟਾਈਮ ਏਸੀ 'ਚ ਰਹਿੰਦੇ ਹੋ ਦਿਨ 'ਚ, ਫਿਰ ਵੀ ਪਾਣੀ ਹੈ ਜਿਹੜਾ ਆਪਦੇ ਸਿਰਹਾਣੇ ਰੱਖੋ, ਥੋੜ੍ਹੀ ਥੋੜ੍ਹੀ ਦੇਰ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਪੀ ਚੱਲੋ, ਠੀਕ ਹੈ। ਪਾਣੀ ਬਹੁਤ ਜ਼ਰੂਰੀ ਹੈ ਜੀ, ਇਹਦੇ ਨਾਲ ਫੇਸ 'ਤੇ ਬਹੁਤ ਜ਼ਿਆਦਾ ਗਲੋ ਆਉਂਦਾ ਹੈਗਾ ਪਾਣੀ ਪੀਣ ਨਾਲ। ਜੇ ਤੁਸੀਂ ਪਾਣੀ ਨਹੀਂ ਨਾ ਪੀਂਦੇ, ਸਕਿਨ ਡਰਾਈ ਹੋਣ ਲੱਗ ਜਾਂਦੀ ਹੈ, ਜਦੋਂ ਡਰਾਈ ਹੋਣ ਲੱਗ ਜਾਂਦੀ ਹੈ ਤਾਂ ਰਿੰਕਲਸ ਪੈਣ ਲੱਗ ਜਾਂਦੀਆਂ ਨੇ, ਠੀਕ ਹੈ। ਸੋ ਚਿਹਰੇ ਦਾ ਗਲੋ ਆ ਜਿਹੜਾ ਉਹ ਇਸ ਕਰਕੇ ਬਣਿਆ ਰਹੂਗਾ ਜੇ ਤੁਸੀਂ ਪਾਣੀ ਪੀਓਗੇ। ਜਿਹੜੀਆਂ ਤੁਸੀਂ ਨੋਟ ਕਰ ਲਿਓ ਵੀ ਜਿਹੜੀਆਂ ਚੀਜ਼ਾਂ ਭੈਣਾਂ ਘੱਟ ਪਾਣੀ ਪੀਂਦੀਆਂ ਹੋਣਗੀਆਂ ਨਾ, ਉਹਨਾਂ ਦੇ ਰਿੰਕਲਸ ਜ਼ਿਆਦਾ ਆਉਂਦੀਆਂ ਨੇ ਡਰਾਈ ਸਕਿਨ ਵਾਲਿਆਂ ਦੇ। ਇੱਕ ਤੁਸੀਂ ਨਾ ਇੱਕ ਚੀਜ਼ ਨੋਟ ਕਰਿਓ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਨਾ, ਮੈਂ ਤੁਹਾਡੇ ਨਾਲ ਹਰ ਗੱਲ ਸ਼ੇਅਰ ਕਰ ਲੈਂਦੀ ਹਾਂ। ਮੈਨੂੰ ਬੜੀ ਬੜੀ ਖੁਸ਼ੀ ਹੁੰਦੀ ਕਿ ਮੇਰੀਆਂ ਨਾ ਜਿਹੜੀਆਂ ਆਈਬ੍ਰੋਜ਼ ਸੀਗੀਆਂ, ਉਹਨਾਂ ਦੇ ਵਾਲ ਵੀ ਥੋੜ੍ਹੇ ਘੱਟ ਗਏ ਸੀ। ਜਦੋਂ ਸਿਰ ਦੇ ਵਾਲ ਉਤਰਦੇ ਸੀ ਨਾ, ਉਦੋਂ ਆਈਬ੍ਰੋਜ਼ ਦੇ ਵਾਲ ਵੀ ਉਤਰਦੇ ਸੀਗੇ, ਔਰ ਮੈਨੂੰ ਨਾ ਬੜਾ ਫੀਲ ਹੁੰਦਾ ਆਪਦੇ ਆਪ ਨੂੰ ਦੇਖ ਦੇਖ ਕੇ ਵੀ ਇੱਥੇ ਇੱਥੇ ਕਿਤੇ ਰਹਿ ਗਏ, ਪਿੱਛੇ ਬਹੁਤ ਘੱਟ ਗਏ, ਤੇ ਉਹ ਬੁਰਾ ਹੀ ਲੱਗਦੇ ਸੀ, ਚੰਗੇ ਨਹੀਂ ਸੀ ਲੱਗਦੇ। ਪਰ ਹੁਣ ਮੈਂ ਦੇਖਿਆ ਜਿਹੜਾ ਮੈਂ ਤੇਲ ਯੂਜ਼ ਕੀਤਾ ਨਾ, ਉਹਦੇ ਨਾਲ ਮੇਰੀਆਂ ਆਈਬ੍ਰੋਜ਼ ਆ ਜਿਹੜੀਆਂ ਉਹ ਥਿੱਕ ਹੋ ਗਈਆਂ, ਪਹਿਲਾਂ ਨਾਲੋਂ ਸੰਘਣੀਆਂ ਹੋਣ ਲੱਗ ਗਈਆਂ, ਔਰ ਬੜਾ ਵਧੀਆ ਫੀਲ ਹੁੰਦਾ ਫਿਰ, ਹੈ ਨਾ। ਤੁਸੀਂ ਨਾ ਉਹ ਤੇਲ ਜਿਹੜਾ ਮੈਂ ਬਣਾਇਆ, ਤੁਸੀਂ ਜ਼ਰੂਰ ਪਲੀਜ਼ ਭੈਣੋ ਬਣਾਓ ਤੇ ਲਗਾਓ। ਜਿਹੜੀਆਂ ਨੇੜੇ ਤੇੜੇ ਦੀਆਂ ਹੈਗੀਆਂ ਉਹਨਾਂ ਨੂੰ ਤਾਂ ਆਪਾਂ ਬਣਾ ਕੇ ਦੇ ਸਕਦੇ ਹਾਂ, ਪਰ ਜਿਹੜੀਆਂ ਦੂਰ ਦੀਆਂ ਭੈਣਾਂ ਨੇ ਨਾ, ਉਹਨਾਂ ਦਾ ਮੈਨੂੰ ਪਤਾ ਨਹੀਂ ਆ ਕਿ ਬਾਈ ਪੋਸਟ ਜਾਊਗਾ ਕਿ ਨਹੀਂ, ਲਿਕੁਇਡ ਕਰਕੇ ਥੋੜ੍ਹੀ ਪ੍ਰੋਬਲਮ ਲੱਗਦੀ ਹੈ। ਅਦਰਵਾਈਜ਼ ਤਾਂ ਚਲੋ ਜਿਹੜੀਆਂ ਭੈਣਾਂ ਮੰਗਵਾ ਲੈਂਦੀਆਂ ਨੇ ਮੇਰੇ ਤੋਂ, ਮੈਂ ਬਣਾ ਵੀ ਦਿੰਦੀ ਹਾਂ। ਲਓ ਜੀ, ਹੁਣ ਮੈਂ ਆਪਣੇ ਹੱਥਾਂ 'ਤੇ ਵੀ ਲਾਉਂਗੀ। ਲਓ ਜੀ, ਬਸ ਬਾਕੀ ਦਾ ਬਚਦਾ ਮੈਂ ਹੱਥਾਂ 'ਤੇ ਲਾ ਲੂੰਗੀ ਤੇ ਹੱਥਾਂ ਦੀ ਥੋੜ੍ਹੀ ਦੇਰ ਮਸਾਜ ਕਰ ਲੂੰਗੀ ਤੇ ਹੱਥ ਵੀ ਥੋੜ੍ਹਾ ਸਾਫ਼ ਹੋ ਜਾਣਗੇ। ਨਾਲ ਨਾਲ ਹੱਥਾਂ 'ਤੇ ਵੀ ਲਾਉਣਾ, ਹੱਥਾਂ ਦਾ ਸਾਫ਼ ਹੋਣਾ ਵੀ ਬਹੁਤ ਜ਼ਰੂਰੀ ਹੈ। ਇਕੱਲਾ ਫੇਸ ਨਹੀਂ ਚਮਕਾਉਣਾ ਆਪਾਂ, ਹੱਥ ਵੀ ਚਮਕਾਉਣੇ ਆ। ਤੇ ਜੇ ਤੁਸੀਂ ਕੱਪੜੇ ਚੇਂਜ ਕਰਨੇ ਹੋਣ, ਹਜੇ ਨਹਾਉਣਾ ਹੋਵੇ, ਤੇ ਉਦੋਂ ਤੁਸੀਂ ਫਿਰ ਗਰਦਨ ਵਗੈਰਾ 'ਤੇ ਵੀ ਲਾ ਲਿਓ, ਠੀਕ ਹੈ ਜੀ। ਮੈਨੂੰ ਲੱਗਦਾ ਕਾਫੀ ਲੱਗ ਗਿਆ ਮੇਰੇ ਫੇਸ 'ਤੇ, ਇਸ ਤੋਂ ਜ਼ਿਆਦਾ ਮੈਨੂੰ ਲਾਉਣ ਦੀ ਲੋੜ ਨਹੀਂ ਹੈਗੀ, ਹਜੇ ਡਰਾਈ ਹੈ, ਹਜੇ ਇਹ ਕਾਫੀ ਜ਼ਿਆਦਾ ਗਿੱਲਾ ਹੈਗਾ। ਤੇ ਹੁਣ ਮੈਂ ਅੰਦਰ ਜਾਊਂਗੀ ਕਿਉਂਕਿ ਇੱਥੇ ਪਸੀਨਾ ਆ ਰਿਹਾ ਤੇ ਇੱਥੇ ਤਾਂ ਇਹ ਸੁੱਕਣਾ ਨਹੀਂ ਹੈਗਾ। ਹੁਣ ਮੈਂ ਅੰਦਰ ਜਾ ਕੇ ਬੈਠਦੀ ਹਾਂ, ਫਿਰ ਮੈਂ ਤੁਹਾਨੂੰ ਦੁਬਾਰਾ ਮਿਲਦੀ ਹਾਂ, ਫਿਰ ਆਪਾਂ ਫੇਸ ਵਾਸ਼ ਕਰਕੇ ਫਿਰ ਦੁਬਾਰਾ ਮਿਲਦੀ ਹਾਂ ਮੈਂ ਤੁਹਾਨੂੰ। ਇੱਕਦਮ ਫਰਕ ਪੈਂਦਾ ਜੀ, ਇਨਸਟੈਂਟ ਗਲੋ ਜਿਹਨੂੰ ਕਹਿੰਦੇ ਨੇ ਨਾ, ਇਨਸਟੈਂਟ ਗਲੋ, ਨਾਲ ਦੀ ਨਾਲ ਗਲੋ ਆਉਣਾ। ਨਾਲ ਨਾਲ ਜਿਹੜੀਆਂ ਭੈਣਾਂ ਨੂੰ ਇੰਗਲਿਸ਼ ਘੱਟ ਆਉਂਦੀ ਹੈ, ਮੈਂ ਉਹਨਾਂ ਨੂੰ ਨਾਲ ਨਾਲ ਸਿਖਾ ਵੀ ਦਿੰਦੀ ਹਾਂ। ਜਿਹੜਾ ਆਪਾਂ ਕਹਿ ਦਿੰਦੇ ਹਾਂ ਨਾ ਵੀ ਨਾਲ ਦੀ ਨਾਲ ਹੀ ਗਲੋ ਆ ਜਾਂਦਾ, ਉਹਦਾ ਮਤਲਬ ਹੁੰਦਾ ਇਨਸਟੈਂਟ ਗਲੋ। ਬਸ ਬੀਬੀ ਨੂੰ ਸਿਖਾ ਦਿੰਦੀ ਹੁੰਦੀ ਹਾਂ ਮੈਂ, ਬੀਬੀ ਨੂੰ ਐਂ ਕਰਦੀ ਰਹਿੰਦੀ ਹਾਂ ਵੀ ਤੂੰ ਆਹ ਚੀਜ਼ ਸਿੱਖ ਲਾ, ਇਹਨੂੰ ਕਹਿੰਦੇ ਨੇ ਆਹ ਚੀਜ਼, ਇਹਨੂੰ ਆਹ ਕਹਿੰਦੇ ਹੁੰਦੇ ਨੇ, ਹਨਾ। ਤੇ ਬੀਬੀ ਸਿੱਖ ਲੈਂਦੀ ਹੈ। ਬੀਬੀ ਦੇ ਵਿੱਚ ਸਿੱਖਣ ਦੀ ਬਹੁਤ ਜ਼ਿਆਦਾ ਉਹ ਹੈਗੀ ਹੈ, ਹਨਾ, ਸਿੱਖਣਾ ਚਾਹੁੰਦੀ ਹੈ ਬੀਬੀ ਬਹੁਤ ਸਾਰੀਆਂ ਚੀਜ਼ਾਂ ਕਿ ਮੈਂ ਸਿੱਖ ਲੂੰਗੀ। ਬੀਬੀ ਨੂੰ ਫੋਨ ਮੈਂ ਸਿਖਾਤਾ ਸਾਰਾ ਵੀ ਇੱਥੋਂ ਆਏ YouTube ਚੱਲਦੀ ਆ, ਆਹ Facebook ਇੱਥੋਂ ਚੱਲਦੀ ਆ, ਹਨਾ। ਬੀਬੀ ਸਾਰਾ ਕੁਝ ਸਿੱਖ ਗਈ, ਦੇਖ ਲਓ ਹੁਣ ਆਪਦਾ ਕੀਰਤਨ ਵਗੈਰਾ ਕੱਢ ਕੇ ਆਪਦਾ ਆਰਾਮ ਨਾਲ ਲਾਈ ਰੱਖਦੀ ਆ। ਤੁਸੀਂ ਵੀ ਨਾ, ਕਿਉਂਕਿ ਬਜ਼ੁਰਗ ਆ ਜਿਹੜੇ, ਇਹਨਾਂ ਆਪਣੇ ਕੋਲ ਟਾਈਮ ਨਹੀਂ ਹੁੰਦਾ ਕਿ ਆਪਾਂ ਇਹਨਾਂ ਨਾਲ ਬੈਠ ਕੇ ਗੱਲਾਂ ਕਰੀਏ, ਤੇ ਬਜ਼ੁਰਗ ਗੱਲਾਂ ਭਾਲਦੇ ਹੁੰਦੇ ਨੇ ਕਿ ਅਸੀਂ ਬਿਜ਼ੀ ਰਹੀਏ ਕਿਤੇ, ਹਨਾ, ਤੇ ਇਕੱਲਾਪਣ ਫਿਰ ਇਹਨਾਂ ਨੂੰ ਉਦਾਸੀ 'ਚ ਚਲੇ ਜਾਂਦੇ ਨੇ ਫਿਰ ਇਹ। ਤੇ ਇਸ ਕਰਕੇ ਜੇ ਹੁਣ ਜਿਵੇਂ ਫੋਨ ਤੇ ਲਾ ਦਿਓ ਤੁਸੀਂ, ਉਹ ਆਪਣੀ ਕਥਾ ਕਹਾਣੀ ਕੁਛ ਨਾ ਕੁਛ ਸੁਣਦੇ ਰਹਿੰਦੇ ਨੇ, ਫਿਰ ਪੂਰਾ ਟਾਈਮ ਉਹ ਬਿਜ਼ੀ ਰਹਿੰਦੇ ਨੇ ਤੇ ਉਹਨਾਂ ਦਾ ਦਿਲ ਲੱਗਿਆ ਰਹਿੰਦਾ ਉਹਦੇ ਵਿੱਚ। ਸੋ ਇੰਨਾ ਕੁ ਖਿਆਲ ਆਪਣੇ ਬਜ਼ੁਰਗਾਂ ਦਾ ਜ਼ਰੂਰ ਰੱਖ ਲਿਆ ਕਰੋ, ਫੋਨ ਫੋਨ ਸਿਖਾ ਦਿਓ ਉਹਨਾਂ ਨੂੰ, ਲੱਗੇ ਰਹਿਣਗੇ, ਠੀਕ ਹੈ ਜੀ। ਤੁਹਾਨੂੰ ਪਤਾ YouTube ਤੇ ਜਿਹੜੀ ਚੀਜ਼ ਇੱਕ ਵਾਰੀ ਭਰ ਲਓ, ਬਾਰ-ਬਾਰ ਉਹੀ ਆਈ ਜਾਂਦੀ ਹੈ। ਗੁਰਬਾਣੀ ਭਰਤੀ ਤਾਂ ਗੁਰਬਾਣੀ ਹੀ ਚੱਲੀ ਜਾਣੀ ਆ ਸਾਰਾ ਦਿਨ। ਸੋ ਬੀਬੀ ਉਹ 'ਤੇ ਲੱਗੀ ਰਹਿੰਦੀ ਹੈ, ਜੇ ਮੈਂ ਸਿਖਾਤਾ ਤੇ ਚੱਲਦਾ ਰਹਿੰਦਾ ਵਧੀਆ ਕੰਮ। ਲਓ ਜੀ, ਹੁਣ ਮੈਂ ਚੱਲਦੀ ਹਾਂ ਅੰਦਰ ਤੇ ਫਿਰ ਇਹ ਸੁੱਕ ਜੂਗਾ ਫੇਸ ਆਪਣਾ, ਥੋੜ੍ਹਾ ਜਿਹਾ ਹੋਰ ਮੋਟਾ ਕਰ ਲੈਂਦੀ ਹਾਂ। ਤੇ ਇੱਕ ਭੈਣ ਨੇ ਕਿਹਾ ਸੀਗਾ ਕਿ ਸੀਰਮ ਦੇ ਵਿੱਚ ਵੀ ਅਸੀਂ ਉਹ ਪਾ ਸਕਦੇ ਹਾਂ ਮਹਿੰਦੀ। ਸੀਰਮ ਹੈ ਨਾ ਜੀ ਜਿਹੜਾ ਉਹ ਸੀਰਮ, ਉਹ ਕਹਿੰਦੇ ਹੋਣਗੇ ਫੇ ਵਾਲਾਂ ਵਾਲਾ ਸੀਰਮ, ਮਹਿੰਦੀ ਨਹੀਂ ਪਾਉਣੀ ਜੀ ਉਹਦੇ 'ਚ। ਉਹ 'ਚ ਮਹਿੰਦੀ ਪਾ ਕੇ ਆਪਾਂ ਆਪਾਂ ਤਾਂ ਉਹ ਨਹਾ ਕੇ ਯੂਜ਼ ਕਰਨਾ ਬਾਅਦ 'ਚ, ਵਾਲ ਧੋਣ ਤੋਂ ਬਾਅਦ ਉਹ 'ਚ ਮਹਿੰਦੀ ਨਹੀਂ ਪਾ ਸਕਦੇ ਆਪਾਂ, ਠੀਕ ਹੈ ਜੀ। ਇੱਕ ਸਾਰੀਆਂ ਭੈਣਾਂ ਮਲੱਠੀ ਦਾ, ਜੈਤੂਨ ਦੇ ਤੇਲ ਦਾ ਤੇ ਨਾਰੀਅਲ ਤੇਲ ਦਾ ਜਿਹੜਾ ਹੈਗਾ ਨਾ ਸੀਰਮ, ਉਹ ਜ਼ਰੂਰ ਬਣਾ ਕੇ ਲਾਓ, ਜ਼ਰੂਰ, ਠੀਕ ਹੈ। ਤੇ ਇੱਕ ਮਲੱਠੀ ਸਕਰਬ, ਉਹ ਨਾ ਛੱਡਿਓ ਤੁਸੀਂ। ਉਹ ਮੈਂ ਦੁਬਾਰਾ ਤੋਂ ਫੇਰ ਆਪਾਂ ਕਿਸੇ ਦਿਨ ਫੇਰ ਸਕਰਬ ਕਰਦੇ ਹਾਂ, ਨਾਲੇ ਮਲੱਠੀ ਸੀਰਮ ਯੂਜ਼ ਕਰਦੇ ਹਾਂ ਤੇ ਫਿਰ ਤੁਹਾਨੂੰ ਫੇਰ ਜਗਾਈਏ। ਤੇ ਉਹਦਾ ਬੜਾ ਜ਼ਿਆਦਾ ਵਧੀਆ ਇਫੈਕਟ ਆਉਂਦਾ ਜੀ ਇਹਨਾਂ ਚੀਜ਼ਾਂ ਦਾ। ਤਾਂ ਮਲੱਠੀ ਤਾਂ ਤੁਸੀਂ ਬਸ ਬੋਰੀ ਭਰ ਕੇ ਰੱਖ ਲਓ ਘਰੇ। ਲਓ ਠੀਕ ਹੈ ਜੀ, ਫਿਰ ਮਿਲਦੀ ਹਾਂ ਮੈਂ ਹੁਣ ਤੁਹਾਨੂੰ। ਲਓ ਜੀ, ਅੱਸੀ ਪਰਸੈਂਟ ਤੱਕ ਸੁੱਕ ਚੁੱਕਿਆ ਤੇ ਬਹੁਤ ਜ਼ਿਆਦਾ ਆਪਾਂ ਸੁਕਾਉਣਾ ਨਹੀਂ ਹੈਗਾ, ਪੂਰਾ ਨਹੀਂ ਸੁਕਾਉਣਾ ਹੈਗਾ, ਬਸ ਅੱਸੀ ਪਰਸੈਂਟ ਤੱਕ ਸੁਕਾਉਣਾ ਹੈਗਾ। ਦੇਖੋ ਇੱਥੋਂ ਤੁਸੀਂ, ਠੀਕ ਹੈ ਜੀ। ਤੇ ਹੁਣ ਆਪਾਂ ਫੇਸ ਕਰ ਲਈਏ ਵਾਸ਼, ਦੁਬਾਰਾ ਮਿਲਦੀ ਹਾਂ। ਲਓ ਜੀ, ਲਓ ਦੇਖੋ, ਐਨ ਵਧੀਆ ਹੋ ਗਿਆ ਫੇਸ, ਇੰਨਾ ਫਰੈਸ਼ ਫੀਲ ਹੁੰਦਾ ਨਾ ਆਪਦੇ ਆਪ ਨੂੰ, ਬਹੁਤ ਜ਼ਿਆਦਾ ਵਧੀਆ। ਐਂ ਲੱਗਦਾ ਜਿਵੇਂ ਸਾਰੀ ਮੈਲ ਹੀ ਉਤਰ ਗਈ ਹੁੰਦੀ ਹੈ ਪਸੀਨੇ ਦੀ ਵੀ, ਕਿਉਂਕਿ ਅੱਜ ਕੱਲ੍ਹ ਪਸੀਨਾ ਆਉਂਦਾ ਨਾ, ਉੱਤੇ ਜੇ ਮਾੜੀ ਜਿਹੀ ਵੀ ਮਿੱਟੀ ਪੈ ਜੇ ਤੇ ਗੰਦਾ ਗੰਦਾ ਫੇਸ ਲੱਗਣ ਲੱਗ ਜਾਂਦਾ। ਸੋ ਗਰਮੀਆਂ ਦੇ ਵਿੱਚ ਆਪਾਂ ਨੂੰ ਉਸ ਤੋਂ ਵੀ ਜ਼ਿਆਦਾ ਕੇਅਰ ਦੀ ਲੋੜ ਹੁੰਦੀ ਆ, ਸੋ ਆਪਣੀ ਕੇਅਰ ਕਰਨੀ ਬਹੁਤ ਜ਼ਰੂਰੀ ਆ। ਤੇ ਲਓ ਜੀ, ਹੁਣ ਆਪਾਂ ਲਾਉਣੇ ਆ ਉਹ ਵਾਲੀ ਚੀਜ਼ ਜਿਹੜੀ part and parcel of my life, ਉਹ ਹੈਗਾ ਸੀਰਮ, ਤੇ ਇਹਦੇ ਬਿਨਾਂ ਆਪਣਾ ਬਿਲਕੁਲ ਵੀ ਗੁਜ਼ਾਰਾ ਨਹੀਂ ਹੁੰਦਾ। ਇਹਦੇ ਵਿੱਚ ਆ ਦੇਖੋ, ਮਲੱਠੀ ਦੇ ਦੋ ਛੋਟੇ ਛੋਟੇ ਪੀਸ ਨੇ, ਤੇ ਹੁਣ ਆਪਾਂ ਇਹ ਲਾ ਲੈਣਾ। ਬਸ ਮਾੜਾ ਜਿਹਾ ਹੀ ਲਾਉਣਾ ਹੁੰਦਾ, ਬਸ ਮਾੜੀ ਜਿਹੀ ਉਂਗਲ ਲਾਉਣੀ ਆ ਇਹਦੇ ਵਿੱਚ ਤੇ ਬਸ ਆਪਣਾ ਓਕੇ ਹੋ ਜਾਂਦਾ, ਫੇਸ ਬਹੁਤ ਵਧੀਆ ਹੋ ਜਾਂਦਾ। ਲਓ ਜੀ, ਬਾਕੀ ਆਪਾਂ ਥੋੜ੍ਹਾ ਜਿਹਾ ਬਸ ਇਦਾਂ ਹੀ ਹੱਥਾਂ ਤੇ ਬਾਹਾਂ ਤੇ ਲਾ ਲੈਣਾ ਹੁੰਦਾ। ਬਸ ਇਹਨੂੰ ਕੀਤਾ ਬੰਦ, ਕਾਫੀ ਦੇਰ ਨਹੀਂ ਮੁੱਕਦਾ ਹੈਗਾ ਜੀ, ਥੋੜ੍ਹਾ ਜਿਹਾ ਹੀ ਇਹ। ਮੈਂ ਦੁਬਾਰਾ ਤੋਂ ਫੇਰ ਦੱਸਦਾ ਤੁਹਾਨੂੰ, ਨਾਰੀਅਲ ਦਾ ਤੇਲ, ਜੈਤੂਨ ਦਾ ਤੇਲ ਇੱਕੋ ਜਿਹੀ ਮਾਤਰਾ 'ਚ ਲੈਣਾ, ਵਿੱਚ ਮਲੱਠੀ ਦਾ ਟੁਕੜਾ ਸੁੱਟ ਦੇਣਾ। ਸੁੱਟ ਕੇ ਕੰਚ ਦੀ ਸ਼ੀਸ਼ੀ ਲੈਣੀ ਹੈ ਤੇ ਉਹਨੂੰ ਦੋ ਦਿਨ ਧੁੱਪੇ ਰੱਖਣਾ, ਪੂਰੀ ਧੁੱਪ ਲਵਾਉਣੀ ਹੈ। ਅੱਜ ਕੱਲ੍ਹ ਧੁੱਪ ਆ ਨਹੀਂ ਰਹੀ ਹੈਗੀ, ਤੇ ਪੂਰੀ ਧੁੱਪ ਲਵਾ ਕੇ ਉਸ ਤੋਂ ਬਾਅਦ ਬਸ ਅੰਦਰ ਰੱਖ ਲਓ, ਜਿੱਥੇ ਤੁਸੀਂ ਆਪਣਾ ਰੈਡੀ ਹੁੰਦੇ ਹੋ। ਤੇ ਡੇਲੀ ਤਿਆਰ ਹੋ ਕੇ ਜਿਸ ਤਰ੍ਹਾਂ ਆਪਾਂ ਕਰੀਮ ਲਾਉਣੀ ਆ, ਕਰੀਮ ਕੋਈ ਨਾ ਲਾਇਓ, ਇਹ ਲਾ ਲਓ ਬਸ ਮਾੜਾ ਜਿਹਾ, ਠੀਕ ਹੈ ਜੀ। ਤੇ ਇੱਕ ਵਾਰ ਤੁਹਾਨੂੰ ਲੱਗੂਗਾ ਕਿ ਤੇਲ ਜਿਹਾ ਆ ਗਿਆ, ਬਸ ਉਸ ਤੋਂ ਬਾਅਦ ਬਿਲਕੁਲ ਓਕੇ ਹੋ ਜਾਂਦਾ ਔਰ ਫੇਸ ਸਾਰਾ ਦਿਨ ਐਨ ਵਧੀਆ ਰਹਿੰਦਾ, ਫਰੈਸ਼ ਰਹਿੰਦਾ। ਵੈਸੇ ਵੀ ਤੁਹਾਡੀਆਂ ਛਾਈਆਂ, ਝੁਰੜੀਆਂ ਸਾਰਾ ਕੁਝ ਇਹ ਠੀਕ ਕਰ ਦਿੰਦਾ। ਮਲੱਠੀ ਹੈ ਜਿਹੜੀ ਜੀ, ਇਹ ਤਾਂ ਕਮਾਲ ਦੇ ਰਿਜ਼ਲਟ ਦਿੰਦੀ ਹੈ। ਤੇ ਅੱਜ ਜਿਹੜਾ ਆਪਾਂ ਯੂਜ਼ ਕੀਤਾ, ਇਹ ਤੁਹਾਡੀਆਂ ਰਿੰਕਲਸ, ਝੁਰੜੀਆਂ ਬਿਲਕੁਲ ਖਤਮ ਕਰ ਦੂਗਾ। ਜਿਹੜੀਆਂ ਭੈਣਾਂ ਕਹਿੰਦੀਆਂ ਇੱਥੇ ਝੁਰੜੀਆਂ ਨੇ, ਇੱਥੇ ਝੁਰੜੀਆਂ ਨੇ, ਕਿਤੇ ਨਹੀਂ ਰਹਿਣਗੀਆਂ, ਬਿਲਕੁਲ ਕਲੀਅਰ ਹੋ ਜਾਊਗਾ। ਤੇ ਆਪਣੀ ਏਜ ਦੇ ਨਾਲੋਂ ਬਲਕਿ ਦਸ ਸਾਲ ਤਾਂ ਮੈਂ ਜ਼ਿਆਦਾ ਹੋ ਜਾਣਗੇ, ਮੈਂ ਥੋੜ੍ਹਾ ਜਿਹਾ ਘੱਟ ਰੱਖਦੀ ਹੁੰਦੀ ਹਾਂ, ਪੰਜ ਸੱਤ ਸਾਲ ਆਪਣੀ ਏਜ ਤੋਂ ਘੱਟ ਲੱਗੋਗੇ। ਜੇ ਤੁਸੀਂ ਸੱਠ ਦੇ ਹੋ ਤਾਂ ਬਵੰਜਾ ਤਰਵੰਜਾ ਦੇ ਲੱਗੋਗੇ। ਇੰਨਾ ਵੀ ਲੱਗੀਏ ਤਾਂ ਬਹੁਤ ਅੱਛੀ ਗੱਲ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਬਾਕੀ ਆਪਣਾ ਖਾਣ ਪੀਣ ਅੱਛਾ ਰੱਖੋ ਤੇ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ, ਠੀਕ ਹੈ ਜੀ। ਤੇ ਆਪਣੀ ਸਿਹਤ ਦਾ ਧਿਆਨ ਰੱਖਣਾ ਤੁਹਾਡਾ ਕੰਮ ਹੈ, ਕਿਸੇ ਹੋਰ ਨੇ ਨਹੀਂ ਰੱਖਣਾ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਕਿਸੇ ਹੋਰ ਨੇ ਨਹੀਂ ਰੱਖਣਾ। ਤੁਸੀਂ ਆਪਣਾ ਧਿਆਨ ਰੱਖੋਗੇ ਤਾਂ ਹੀ ਆਪਣੇ ਬੱਚਿਆਂ ਦਾ ਧਿਆਨ ਰੱਖੋਗੇ, ਠੀਕ ਹੈ ਜੀ। ਤੇ ਚਲੋ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਕੋਈ ਹੋਰ ਵਧੀਆ ਜਿਹਾ ਬਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।